ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜੀ ਮੇਰੀ ਵੀਡੀਓ ਨਾ ਹੱਥ ਵਨ ਕੇ ਬੇਨਤੀ ਆ ਇਹਨੂੰ ਸ਼ੇਅਰ ਜਰੂਰ ਕਰ ਦਿਓ ਠੀਕ ਹੈ ਨਾ ਵੱਧ ਤੋਂ ਵੱਧ ਮੇਰੇ ਨਾ ਬੈਂਕ ਅਕਾਊਂਟ ਦੇ ਵਿੱਚ ਭਾਰਤੀ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਮੇਰਾ ਅਕਾਊਂਟ ਹੈਗਾ ਇੱਕ ਮੇਰੇ ਅਕਾਊਂਟ 'ਚ ਕਿਸੇ ਦੇ ਪੈਸੇ ਆ ਗਏ 435000 ਰੁਪਇਆ ਠੀਕ ਹੈ ਨਾ ਜਿਸ ਵੀ ਕਿਸੇ ਵੀਰ ਭਾਈ ਦੇ ਕਿਸੇ ਭੈਣ ਭਰਾ ਦੇ ਪੈਸੇ ਨੇ ਉਹ ਮੈਨੂੰ ਆਪ ਦਿਆ ਸਬੂਤ ਦਿਖਾ ਕੇ ਵੀ ਸਭ ਤੋਂ ਇਸ ਗਲਤੀ ਨਾਲ ਪੈ ਗਏ ਹਨਾ ਤਾ ਮੈਂ ਤੋਂ ਮੇਰੇ ਪੈਸੇ ਆਪਦੇ ਪੈਸੇ ਵਾਪਸ ਲੈ ਜਾਣ ਮੇਰੇ ਕੋਲ ਤੇ ਮੈਂ ਹੱਥ ਵਨ ਕੇ ਬੇਨਤੀ ਕਰਦਾਗਾ ਵੀ ਜਿਸ ਵੀ ਕਿਸੇ ਦੇ ਹੈਗੇ ਨੇ ਕੋਈ ਐਵੇਂ ਝੂਠਾ ਨਾ ਉੱਠ ਕੇ ਆ ਜਿਉ ਕਿਉਂਕਿ ਉਹਦੇ ਕੋਲ ਸਾਰਾ ਪ੍ਰੂਫ ਹੈਗਾ ਵੀ ਕਿਹੜੇ ਬੰਦੇ ਦੇ ਅਕਾਊਂਟ ਚੋਂ ਪੈਸੇ ਪਏ ਨੇ ਮੇਰੇ ਅਕਾਊਂਟ ਚ 435000 ਰੁਪਏ ਮੇਰੇ ਅਕਾਊਂਟ ਚ ਪੈ ਗਿਆ ਮੇਰਾ ਨਾਮ ਤਰਨਜੀਤਪਾਲ ਸਿੰਘ ਸੰਧੂ ਹੈ ਪਿੰਡ ਮੇਰਾ ਫਤਿਹਗੜ ਪੰਜਗਰੀਆਂ ਤਹਿਸੀਲ ਧੂਰੀ ਜ਼ਿਲ੍ਹਾ ਸੰਦੂਰ ਮੇਰਾ ਮੋਬਾਈਲ ਨੰਬਰ 9814374305 ਹੈ ਥੱਲੇ ਪਤਾ ਸੋ ਮੇਰੀ ਬੇਨਤੀ ਹੈ ਹੱਥ ਬਨ ਕੇ ਸਾਰੇ ਸੱਜਣਾ ਨੂੰ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਸੇ ਦੀ ਗਰੀਬ ਮਾਰ ਨਾ ਹੋ ਜਾਏ ਕਿਸੇ ਦੀ ਕੁੜੀ ਦਾ ਜਾਂ ਕਿਸੇ ਦਾ ਵਿਆਹ ਹੋ ਗਿਆ ਨਾ ਰੱਖਿਆ ਹੋਵੇ ਸੋ ਮੈਂ ਬੇਨਤੀ ਕਰਦਾਗਾ ਇਹ ਮੇਰਾ ਮੋਬਾਈਲ ਨੰਬਰ ਆ ਥੱਲੇ ਠੀਕ ਹੈ ਨਾ ਆਪਣੇ ਪੈਸੇ ਮੇਤੋਂ ਫੋਨ ਕਰਕੇ ਆ ਕੇ ਮੈਤੋਂ ਇੱਥੇ ਲੈ ਜਾਣ ਮੈਂ ਚੈੱਕ ਰਹੀਂ ਪੈਸੇ ਦੂੰਗਾ ਮੇਰੇ ਬੈਂਕ ਚ ਅਕਾਊਂਟ ਚ ਕਢਵਾ ਲੈਣ ਸੋ ਬੇਨਤੀ ਹੈ ਜਿਸ ਕਿਸੇ ਦੇ ਪੈਸੇ ਹੋਣ ਤਾਂ ਮੇਰੇ ਨਾਲ ਸੰਪਰਕ ਕਰ ਲੈਣ 435000 ਰੁਪਏ ਮੇਰੇ ਅਕਾਊਂਟ ਚ ਆਏਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ